ਕੀ ਤੁਸੀਂ ਜਾਣਦੇ ਹੋ, ਤੁਹਾਨੂੰ ਜੋ ਡਰ ਡਰਾਉਂਦਾ ਏ ਉਹ ਹਕੀਕਤ ਵਿੱਚ ਮੌਜੂਦ ਨਹੀਂ ਹੈ? ਨੜਿੰਨਵੇਂ ਪਰਸੈਂਟ ਡਰ ਤੁਹਾਡੇ ਦਿਮਾਗ ਦੀ ਬਣਾਈ ਹੋਈ ਇੱਕ ਕਲਪਨਾ ਹੈ। ਅਸਲੀ ਜ਼ਿੰਦਗੀ ਤਾਂ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਡਰ ਦੇ ਪਾਰ ਜਾ ਕੇ ਦੇਖਦੇ ਹੋ। ਅੱਜ ਅਸੀਂ ਉਸ ਡਰ ਦੀ ਉਹ ਸੱਚਾਈ ਖੋਲਾਂਗੇ ਜਿਸ ਨੇ ਲੱਖਾਂ ਲੋਕਾਂ ਦੀ ਜ਼ਿੰਦਗੀ ਨੂੰ ਰੋਕ ਕੇ ਰੱਖਿਆ ਹੋਇਆ ਹੈ। ਕਈ ਵਾਰ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਜਿਉਂ ਹੀ ਨਹੀਂ ਰਹੇ। ਸਵੇਰੇ ਉੱਠਣਾ, ਭੱਜਣਾ, ਕੰਮਕਾਰ ਕਰਨੇ, ਫਿਰ ਉਹੀ ਡਰ, ਕੱਲ ਨੂੰ ਕੀ ਹੋਵੇਗਾ। ਸੱਚ ਕੌੜਾ ਹੁੰਦਾ ਹੈ। ਅੱਜ ਦਾ ਸੱਚ ਬਹੁਤ ਕੌੜਾ ਹੈ। ਨੜਿੰਨਵੇਂ ਪਰਸੈਂਟ ਜੋ ਤੁਹਾਡੇ ਡਰ ਹਨ, ਜੋ ਤੁਹਾਨੂੰ ਰਾਤ ਨੂੰ ਸੌਣ ਨਹੀਂ ਦਿੰਦੇ, ਇਹ ਡਰ ਸਾਡੇ ਹੈ ਹੀ ਨਹੀਂ। ਅਸਲ ਵਿੱਚ ਇਹ ਸਾਡੇ ਵਹਿਮ ਹਨ ਜੋ ਸਾਡੇ ਸਮਾਜ ਅਤੇ ਪਿਛਲੇ ਸੌ ਸਾਲਾਂ ਦੀ ਜਨਰੇਸ਼ਨ ਨੇ ਸਾਡੇ ਦਿਮਾਗ ਵਿੱਚ ਪਾਲੇ ਹੋਏ ਹਨ। ਇਸ ਨੂੰ ਸਾਈਕੋਲੋਜੀ ਵਿੱਚ ਇੰਟਰ ਜਨਰੇਸ਼ਨਲ ਟਰਾਮਾ ਕਹਿੰਦੇ ਹਨ, ਜਿਸ ਨੇ ਸਾਬਤ ਕਰ ਦਿੱਤਾ ਹੈ ਕਿ ਅਸੀਂ ਇਨਸਾਨ ਆਜ਼ਾਦ ਨਹੀਂ, ਅਸੀਂ ਬਸ ਟ੍ਰੈਂਡ ਅਤੇ ਡਰ ਦੇ ਗੁਲਾਮ ਹਾਂ। ਨੰਬਰ ਇੱਕ, ਵੱਡੇ ਵੱਡੇ ਵਿਗਿਆਨੀਆਂ ਨੇ ਪ੍ਰੂਵ ਕੀਤਾ ਹੈ ਕਿ ਮਨੁੱਖ ਨੂੰ ਹੋਣ ਵਾਲੇ ਨੜਿੰਨਵੇਂ ਪਰਸੈਂਟ ਡਰ ਕਦੇ ਹਕੀਕਤ ਬਣਦੇ ਹੀ ਨਹੀਂ। ਦਿਮਾਗ ਸਾਨੂੰ ਬਚਾਉਣ ਲਈ ਖਤਰੇ ਦੀ ਇੱਕ ਝੂਠੀ ਫਿਲਮ ਦਿਖਾ ਦਿੰਦਾ ਹੈ। ਜੇ ਤੁਸੀਂ ਉਸ ਫਿਲਮ ਨੂੰ ਸੱਚ ਮੰਨ ਲਓ ਤਾਂ ਤੁਸੀਂ ਹਾਰ ਜਾਂਦੇ ਹੋ। ਜੇ ਤੁਸੀਂ ਉਸ ਫਿਲਮ ਦੇ ਪਾਰ ਜਾ ਕੇ ਦੇਖ ਲਓ ਤਾਂ ਤੁਸੀਂ ਜਿੱਤ ਜਾਂਦੇ ਹੋ। ਨੰਬਰ ਦੋ, ਨਕਲੀ ਡਰ ਦੀ ਸਭ ਤੋਂ ਵੱਡੀ ਐਗਜ਼ਾਮਪਲ, ਇੱਕ ਬੰਦਾ ਰਾਤ ਨੂੰ ਘਰ ਜਾ ਰਿਹਾ ਸੀ। ਰਸਤੇ ਵਿੱਚ ਉਸਨੇ ਦੂਰ ਕੁਝ ਪਿਆ ਦੇਖਿਆ ਤੇ ਉਸ ਨੂੰ ਡਰ ਲੱਗਿਆ, ਤਾਂ ਉਸਨੇ ਸਮਝਿਆ ਕਿ ਉਹ ਸੱਪ ਹੋਵੇਗਾ, ਤਾਂ ਉਹ ਡਰਦੇ ਮਾਰੇ ਦੌੜ ਕੇ ਵਾਪਸ ਚਲਾ ਗਿਆ। ਪਰ ਦਿਨ ਚੜ੍ਹਿਆ, ਜਦੋਂ ਉਹ ਉੱਥੇ ਪਹੁੰਚਿਆ ਤਾਂ ਉਹ ਸੱਪ ਇੱਕ ਰੱਸੀ ਸੀ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਕਿੰਨੇ ਵਾਰ ਰੱਸੀ ਨੂੰ ਸੱਪ ਸਮਝ ਲੈਂਦੇ ਹੋ? ਰਿਸ਼ਤਿਆਂ ਵਿੱਚ, ਕੈਰੀਅਰ ਵਿੱਚ, ਬਿਜ਼ਨਸ ਵਿੱਚ, ਸਟੇਜ ਫੀਅਰ ਤੇ ਲੋਕ ਕੀ ਕਹਿਣਗੇ। ਪਰ ਹਕੀਕਤ ਵਿੱਚ ਕੋਈ ਖਤਰਾ ਨਹੀਂ ਹੁੰਦਾ। ਖਤਰਾ ਸਿਰਫ ਤੁਹਾਡੇ ਦਿਮਾਗ ਦੀ ਰਚਨਾ ਹੁੰਦੀ ਹੈ। ਇਸੇ ਤਰ੍ਹਾਂ ਹੀ ਜਿਵੇਂ ਇੱਕ ਸਟੂਡੈਂਟ ਕਲਾਸ ਦੇ ਵਿੱਚ ਕਿਸੇ ਪ੍ਰਸ਼ਨ ਦਾ ਉੱਤਰ ਦੇਣ ਲਈ ਹੱਥ ਨਹੀਂ ਚੁੱਕਦਾ, ਬੋਲਣ ਤੋਂ ਉਹ ਡਰਦਾ ਹੈ। ਉਹ ਸੋਚਦਾ ਹੈ ਕਿ ਬਾਕੀ ਸਭ ਮੇਰੇ ਤੇ ਹੱਸਣਗੇ। ਪਰ ਜਦੋਂ ਇੱਕ ਦਿਨ ਉਸਨੇ ਹੌਸਲਾ ਕਰਕੇ ਬੋਲਿਆ ਤਾਂ ਉਸ ਦਾ ਕਿਸੇ ਨੇ ਮਖੌਲ ਨਹੀਂ ਉਡਾਇਆ, ਬਲਕਿ ਟੀਚਰ ਨੇ ਉਸ ਦੀ ਪ੍ਰਸ਼ੰਸਾ ਕੀਤੀ। ਉਹ ਡਰ ਜੋ ਉਸ ਨੂੰ ਸਾਲਾਂ ਤੋਂ ਰੋਕਦਾ ਰਿਹਾ, ਇੱਕ ਮਿੰਟ ਵਿੱਚ ਟੁੱਟ ਗਿਆ। ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕ ਇੰਟਰਵਿਊ ਦੇਣ ਤੋਂ ਡਰਦੇ ਹਨ। ਉਹ ਸੋਚਦੇ ਹਨ ਕਿ ਇੰਟਰਵਿਊਅਰ ਨੇ ਉਹਨਾਂ ਨੂੰ ਰਿਜੈਕਟ ਕਰ ਦੇਣਾ ਹੈ, ਪਰ ਸੱਤਰ ਪਰਸੈਂਟ ਕੈਂਡੀਡੇਟ ਰਿਜੈਕਟ ਨਹੀਂ ਹੁੰਦੇ। ਉਹ ਆਪਣੀ ਐਂਜ਼ਾਈਟੀ ਕਰਕੇ ਖੁਦ ਹੀ ਆਨਸਰ ਖਰਾਬ ਕਰ ਦਿੰਦੇ ਹਨ। ਇੱਥੇ ਵੀ ਡਰ ਸੱਪ ਸੀ, ਪਰ ਹਕੀਕਤ ਰੱਸੀ ਸੀ। ਨੰਬਰ ਤਿੰਨ, ਡਰ ਤੁਹਾਡੀ ਜ਼ਿੰਦਗੀ ਨੂੰ ਉਦੋਂ ਕੰਟਰੋਲ ਕਰ ਲੈਂਦਾ ਹੈ ਜਦੋਂ ਤੁਸੀਂ ਤਿੰਨ ਗੱਲਾਂ ਕਰਦੇ ਹੋ। ਨੰਬਰ ਇੱਕ, ਲੋਕਾਂ ਦੀ ਸੋਚ ਨੂੰ ਆਪਣੀ ਜ਼ਿੰਦਗੀ ਦਾ ਰਿਮੋਟ ਬਣਾ ਲੈਂਦੇ ਹੋ। ਨੰਬਰ ਦੋ, ਭਵਿੱਖ ਦਾ ਅੰਦਾਜ਼ਾ ਲਗਾ ਕੇ ਆਪ ਹੀ ਘਬਰਾ ਜਾਣਾ। ਨੰਬਰ ਤਿੰਨ, ਪਹਿਲੀ ਸਫਲਤਾ ਨੂੰ ਹਮੇਸ਼ਾ ਦੀ ਸੱਚਾਈ ਮੰਨ ਲੈਣਾ। ਫਿਰ ਸੱਚ ਕੀ ਹੈ? ਭਵਿੱਖ ਹਮੇਸ਼ਾ ਖਾਲੀ ਪੰਨੇ ਦੀ ਤਰ੍ਹਾਂ ਹੁੰਦਾ ਹੈ। ਅਸੀਂ ਆਪ ਡਰ ਦੀ ਸਿਆਹੀ ਦੇ ਰੰਗ ਨਾਲ ਉਹ ਪੰਨਾ ਖਰਾਬ ਕਰ ਲੈਂਦੇ ਹਾਂ। ਨੰਬਰ ਚਾਰ, ਫੀਅਰ ਵਰਸਸ ਰਿਐਲਿਟੀ, ਡਰ ਅਤੇ ਅਸਲੀਅਤ। ਡਰ ਇੱਕ ਭਾਵਨਾ ਹੈ, ਸੱਚਾਈ ਨਹੀਂ। ਡਰ ਤੁਹਾਨੂੰ ਤਿਆਰ ਨਹੀਂ ਕਰਦਾ, ਤੁਹਾਨੂੰ ਗੁਲਾਮ ਬਣਾ ਲੈਂਦਾ ਹੈ। ਡਰ ਦਾ ਕੰਮ ਹੈ ਤੁਹਾਨੂੰ ਬਚਾਉਣਾ, ਪਰ ਨੜਿੰਨਵੇਂ ਪਰਸੈਂਟ ਵਾਰੀ ਉਹ ਤੁਹਾਨੂੰ ਰੋਕਦਾ ਵੀ ਹੈ। ਅਸਲੀ ਤਾਕਤ ਉਹ ਨਹੀਂ ਜੋ ਡਰ ਤੋਂ ਬਿਨਾਂ ਹੋਵੇ, ਅਸਲੀ ਤਾਕਤ ਉਹ ਹੈ ਜੋ ਡਰ ਦੇ ਬਾਵਜੂਦ ਵੀ ਅੱਗੇ ਵਧੇ। ਨੰਬਰ ਪੰਜ, ਤੁਸੀਂ ਆਪਣੇ ਦਿਮਾਗ ਨੂੰ ਇੱਕ ਸਿਗਨਲ ਭੇਜੋ ਕਿ ਮੈਂ ਡਰ ਤੋਂ ਵੱਡਾ ਹਾਂ, ਮੈਂ ਡਰ ਨੂੰ ਜਿੱਤ ਸਕਦਾ ਹਾਂ। ਜਦੋਂ ਤੁਸੀਂ ਡਰ ਨੂੰ ਫੇਸ ਕਰਦੇ ਹੋ, ਭਾਵ ਡਟ ਕੇ ਸਾਹਮਣਾ ਕਰਦੇ ਹੋ, ਤਾਂ ਡਰ ਟੁੱਟ ਜਾਂਦਾ ਹੈ। ਜਦੋਂ ਤੁਸੀਂ ਡਰ ਕੇ ਭੱਜਦੇ ਹੋ ਤਾਂ ਡਰ ਦੋ ਗੁਣਾ ਹੋ ਜਾਂਦਾ ਹੈ। ਜ਼ਿੰਦਗੀ ਵਿੱਚ ਜਿੱਤਣ ਵਾਲੇ ਲੋਕ ਵੀ ਡਰਦੇ ਨੇ, ਪਰ ਉਹ ਡਰ ਦੇ ਬਾਵਜੂਦ ਵੀ ਅੱਗੇ ਵਧਦੇ ਹਨ।
ਨੰਬਰ ਛੇ, ਜ਼ਿੰਦਗੀ ਬਦਲਣ ਵਾਲਾ। ਇੱਕ ਗਰੀਬ ਪਰਿਵਾਰ ਦਾ ਬੱਚਾ ਪੜ੍ਹਾਈ ਕਰਨ ਤੋਂ ਡਰਦਾ ਸੀ, ਲੋਕਾਂ ਤੋਂ ਡਰਦਾ ਸੀ, ਕਿਸੇ ਨਾਲ ਗੱਲ ਕਰਨ ਤੋਂ ਡਰਦਾ ਸੀ। ਪਰ ਇੱਕ ਦਿਨ ਉਸਨੇ ਫੈਸਲਾ ਕੀਤਾ ਕਿ ਅੱਜ ਤੋਂ ਡਰ ਮੇਰਾ ਬੌਸ ਨਹੀਂ, ਮੈਂ ਡਰ ਦਾ ਬੌਸ ਹਾਂ। ਉਸਨੇ ਹਰ ਡਰ ਨੂੰ ਇੱਕ ਟੀਚਾ ਬਣਾ ਲਿਆ। ਉਸ ਲਈ ਸਟੇਜ ਤੇ ਜਾਣਾ ਇੱਕ ਡਰ ਸੀ, ਉਸਨੇ ਡਿਬੇਟ ਜਿੱਤੀ। ਗਰੀਬੀ ਦਾ ਡਰ ਸੀ, ਉਸਨੇ ਮਿਹਨਤ ਕੀਤੀ। ਫੇਲ ਹੋਣ ਦਾ ਡਰ ਸੀ, ਫੇਲ ਹੋ ਕੇ ਵੀ ਖੜਾ ਹੋਇਆ। ਅੱਜ ਉਹ ਬੰਦਾ ਹੀਰੋ ਹੈ। ਸਿਰਫ ਇੱਕ ਫੈਸਲੇ ਨਾਲ ਡਰ ਦੀ ਦਿਸ਼ਾ ਬਦਲ ਦਿੱਤੀ। ਨੰਬਰ ਸੱਤ, ਡਰ ਇੱਕ ਪਰਛਾਵੇਂ ਦੀ ਤਰ੍ਹਾਂ ਹੁੰਦਾ ਹੈ। ਜਦੋਂ ਤੁਸੀਂ ਉਸ ਵੱਲ ਚੱਲ ਪੈਂਦੇ ਹੋ ਤਾਂ ਉਹ ਗਾਇਬ ਹੋ ਜਾਂਦਾ ਹੈ। ਜੇ ਤੁਸੀਂ ਉਸ ਤੋਂ ਭੱਜਦੇ ਰਹੋਗੇ ਤਾਂ ਉਹ ਤੁਹਾਡੇ ਪਿੱਛੇ ਪਿੱਛੇ ਵੱਡਾ ਹੋ ਜਾਂਦਾ ਹੈ। ਯਾਦ ਰੱਖੋ, ਨੜਿੰਨਵੇਂ ਪਰਸੈਂਟ ਡਰ ਨਕਲੀ ਹੁੰਦੇ ਹਨ, ਇੱਕ ਪਰਸੈਂਟ ਡਰ ਹੀ ਅਸਲ ਹੁੰਦਾ ਹੈ। ਉਹ ਇੱਕ ਪਰਸੈਂਟ ਵੀ ਤੁਹਾਡੇ ਹੌਸਲੇ ਤੋਂ ਛੋਟਾ ਹੁੰਦਾ ਹੈ। ਤੁਸੀਂ ਜਿੰਨਾ ਸੋਚਦੇ ਹੋ ਉਸ ਤੋਂ ਕਈ ਗੁਣਾ ਵੱਧ ਤਾਕਤਵਰ ਹੋ। ਡਰ ਨੂੰ ਨਹੀਂ, ਆਪਣੇ ਸੁਪਨਿਆਂ ਨੂੰ ਕੰਟਰੋਲ ਦਿਓ। ਡਰ ਕੋਈ ਬਿਮਾਰੀ ਨਹੀਂ, ਇੱਕ ਆਦਤ ਹੈ। ਇਹ ਆਦਤ ਤੋੜੀ ਜਾ ਸਕਦੀ ਹੈ। ਨੜਿੰਨਵੇਂ ਪਰਸੈਂਟ ਡਰ ਤੁਹਾਡੇ ਦਿਮਾਗ ਦੀ ਫਿਲਮ ਹੈ। ਤੁਹਾਡਾ ਹੌਸਲਾ ਉਸ ਫਿਲਮ ਦਾ ਰਿਮੋਟ ਹੈ। ਜੇ ਤੁਸੀਂ ਚਾਹੋ, ਇੱਕ ਬਟਨ ਨਾਲ ਉਸ ਨੂੰ ਆਫ ਵੀ ਕਰ ਸਕਦੇ ਹੋ। ਜ਼ਿੰਦਗੀ ਤੁਹਾਡੀ ਹੈ, ਕਿਸੇ ਹੋਰ ਦੀ ਅਮਾਨਤ ਨਹੀਂ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।